ਹਾਜ਼ਰੀ ਬੂਟੇ ਉਮਰੀਆਂ ਦੀ ਕਬੂਲ ਕਰਿਓ।
ਦੀਪੂ ਪੰਡਤ kabaddi ਕਲੱਬ USA ਦੇ ਨੰਬਰ 22, ਮਾਤਾ ਵਿਦਿਆ ਦੇਵੀ kabaddi ਕਲੱਬ ਪੋਜੇਵਾਲ ਦੇ 29.5। ਪੋਜੇਵਾਲ ਫਸਟ ਹੈ, USA ਦੀ ਟੀਮ ਸੈਕਿੰਡ ਹੈ। ਬਾਈ ਅਵਤਾਰ ਪੋਜੇਵਾਲ ਉਹਨਾਂ ਨੂੰ, ਨਾਲ ਗੱਗੀ ਕਿਸਾਨ ਸਟੀਲ ਪਟਿਆਲਾ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਨੌ ਕਬੱਡੀਆਂ ਪਾ ਕੇ 9 ਨੰਬਰ ਮਨਦੀਪ ਬੱਲਰਾਂ ਵਾਲਾ ਬੈਸਟ ਨਿਕਲਿਆ, ਤੁਹਾਡੇ ਇਲਾਕੇ ਦਾ ਨਵੀਂ ਉਮਰ ਦਾ ਮੁੰਡਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਉਸ ਨੌਜਵਾਨ ਦੇ ਲਈ। ਬੂੰਦੀ ਭਲਵਾਨ ਜੀ, ਮੈਂ ਉਹਨੂੰ ਮੁਬਾਰਕਬਾਦ ਦੇ ਰਿਹਾ, ਸ਼ਾਇਦ ਉਹ ਲਾਈਵ ਜ਼ਰੂਰ ਵੇਂਹਦੇ ਹੋਣਗੇ ਕਿ ਜਦੋਂ ਚੇਲੇ ਖੇਡਦੇ ਆ। ਆਇਆ ਹੋ ਇੱਥੇ, ਬਹੁਤ ਸਤਿਕਾਰ, ਬਹੁਤ ਸਤਿਕਾਰ। ਬੂੰਦੀ ਭਾਜੀ ਆਓ ਯਾਰਾ, ਮੈਂ ਵੀ ਤੁਹਾਡੇ ਦਰਸ਼ਨ ਕਰਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਤੁਹਾਡੇ ਵਰਗੇ ਇਨਸਾਨਾਂ ਅੱਗੇ ਸਾਡਾ ਵੀ ਸਿਰ ਝੁਕਦਾ ਹੈ। ਜਿਉਂਦੇ ਵਸਦੇ ਰਹੋ। ਆ ਸਾਡਾ ਮਨਦੀਪ ਬੱਲਰਾਂ ਵਾਲਾ। ਤੇ ਬੈਸਟ ਜਾਫੀ ਕੌਣ ਹੈ? ਸੱਤ ਟੱਚ, ਦੋ ਜੱਫੇ, ਰਾਹੁਲ ਖੜਕ ਪੰਨਵਾ ਵਾਲਾ ਅੱਜ ਦੇ ਮੇਲੇ ਦਾ ਬੈਸਟ ਜਾਫੀ ਬਣ ਗਿਆ। ਉਹਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ। ਬੂੰਦੀ ਭਲਵਾਨ ਜੀ, ਲੱਗਦਾ ਤੁਹਾਡੀ ਟੀਮ ਦੇ ਦੋਵੇਂ। ਹਾਂ, ਜਿਹੜੇ ਗਰੀਬੀ ਦੀ ਹਿੱਕ ਚੀਰ ਕੇ ਉੱਠਦੇ, ਉਹ ਫੁੱਤੀ ਉਹ ਪਾਉਂਦੇ ਆ, ਕਿਉਂਕਿ ਜਿਹੜੇ ਖਿਡਾਰੀ ਕੁੱਲ ਮਿਲਾ ਕੇ ਸਾਰੇ ਕਹਿ ਲਈਏ, ਇਹ ਟਾਟਾ ਬਿਰਲਾ ਘਰੇ ਤਾਂ ਜੰਮੇ ਨਹੀਂ ਹੁੰਦੇ, ਗਰੀਬ ਪਰਿਵਾਰਾਂ ਦੇ ਮੁੰਡੇ kabaddi ਖੇਡਦੇ ਆ। ਸ਼ੁਭ ਕਾਮਨਾਵਾਂ ਨੇ ਬਹੁਤ ਬਹੁਤ ਸਾਰਿਆਂ ਦਾ। ਅਮਰੀਕ ਜੀ, ਜਿਹੜੀ ਹੈ ਅੱਜ ਦੇ ਮੇਲੇ ਦੀ ਵਿਨਰ ਜਿਹੜੀ ਟੀਮ ਹੈ ਉਹ ਪੋਜੇਵਾਲ ਤੇ ਸੈਕਿੰਡ ਜਿਹੜੀ ਟੀਮ ਰਹੀ ਹੈ ਉਹ ਗੋਬਿੰਦਪੁਰ ਖੀਵੇ ਦੀ ਰਹੀ ਹੈ। ਬਹੁਤ ਬਹੁਤ ਧੰਨਵਾਦ USA kabaddi club.